ਮੈਂ ਨਾ ਕਦੇ ਵੀ ਆਪਦੀ ਵੀਡੀਓ ਵਿੱਚ ਇਹ ਨਹੀਂ ਕਹਿੰਦਾ ਹੁੰਦਾ ਵੀ ਵੀਡੀਓ ਸ਼ੇਅਰ ਕਰਿਓ ਜੇ।
ਕੰਨਾਂ ਨੂੰ ਹੱਥ ਲਵਾ ਤੇ ਨੀ ਜਿਹੜੇ ਵੈਲੀ ਬਣਦੇ ਸੀ, ਹੁਣ ਤੁਰਨ ਸਹਾਰੇ ਸੋਟੀ ਦੇ ਜਿਹੜੇ ਹਿੱਕਾਂ ਤਣਦੇ ਸੀ।
ਲੜਾਈਆਂ ਹੁੰਦੀਆਂ ਵੀ ਆਈਆਂ, ਵੇਖਿਆ ਵੀ ਬਹੁਤ ਕੁਛ ਆ, ਪਰ ਆ ਇੱਕ ਅਜੀਬੋ
ਸੀ ਐਡਾ ਤੂੰ ਤੂੰ ਕੁੱਟੇ ਕੋਈ ਪਸ਼ੂਆਂ ਨੂੰ ਕੁੱਟੇ ਨਾ, ਓ ਲੱਗੀ 308 ਪਿਆ ਇੱਕ ਸੁੱਤਾ।
ਵੀ ਅੱਤ ਕਹਾਣੀ ਹੈ। ਵੇਖੋ ਤੁਸੀਂ ਫਰਿੱਜ ਦਾ ਕੀ ਹਾਲ ਕੀਤਾ ਪਿਆ ਹੈ। ਬਾਕੀ ਹੋਰ ਤੁਹਾਨੂੰ ਸਮਾਨ ਵਿਖਾਉਣੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਸ਼ਮਸ਼ੇਰ ਸਿੰਘ ਭਾਜੀ।
ਕੀ ਘਟਨਾ ਹੋਈ ਸੀ ਜਿਹੜੀ ਤੁਹਾਡਾ ਸਮਾਨ ਟੁੱਟਿਆ ਪਿਆ ਹੈ?
ਸਾਰਾ ਛੋਟੇ ਬੱਚੇ ਸੀ, ਇਹ ਆਪਦੇ ਖੇਤ 'ਚ ਕੰਮ ਕਰ ਰਹੇ ਆ ਤੇ ਜਿਹੜੇ ਸਾਡੇ ਗਵਾਂਢੀ ਆ, ਕੋਈ ਸਾਡਾ ਉਹਨਾਂ ਨਾਲ ਜ਼ਮੀਨ ਦਾ ਲੈਣ
ਹਾਂ।
ਕੰਨਾਂ ਨੂੰ ਹੱਥ ਲਵਾ ਤੇ ਨੀ ਜਿਹੜੇ ਵੈਲੀ ਬਣਦੇ ਸੀ, ਹੁਣ ਤੁਰਨ ਸਹਾਰੇ ਸੋਟੀ ਦੇ ਜਿਹੜੇ ਹਿੱਕਾਂ ਤਣਦੇ ਸੀ।
ਦੇਣ ਨਹੀਂ, ਉਹਨੂੰ ਜ਼ਮੀਨ ਹਿੱਸਾ ਨਹੀਂ ਦਿੱਤਾ ਹੋਇਆ। ਇਹ ਆਪਦੇ ਖੇਤ ਕੰਮ ਕਰ ਰਿਹਾ, ਦੋਨੇ ਭੱਜਾ ਕੇ ਇਹਨਾਂ ਬੱਚਿਆਂ ਦੇ ਗਲ ਪੈ ਜਾਂਦੇ ਆ, ਗਾਲੀ ਗਲੋਚ ਕਰਦੇ ਆ, ਇਹਨਾਂ ਨੂੰ ਖੇਤ ਦੇ ਵਿੱਚ ਕੁੱਟਮਾਰ ਕਰਦੇ ਆ।
ਸੀ ਐਡਾ ਤੂੰ ਤੂੰ ਕੁੱਟੇ ਕੋਈ ਪਸ਼ੂਆਂ ਨੂੰ ਕੁੱਟੇ ਨਾ, ਓ ਲੱਗੀ 308 ਪਿਆ ਇੱਕ ਸੁੱਤਾ।
ਮੌਕੇ ਤੇ ਮੈਂ ਦਾਰੂ ਛੁੱਟਦਾ, ਮੈਂ ਇਹਨਾਂ ਨੂੰ ਛੁਡਾਉਣਾ ਵਾਂ, ਛੁਡਾ ਕੇ ਘਰੋਂ ਘਰੀ ਇਹਨਾਂ ਨੂੰ ਤੋਰ ਦੇਣਾ। ਉਸ ਤੋਂ ਬਾਅਦ 'ਚ ਇੱਕ ਘੰਟੇ ਬਾਅਦ ਲਮਸਮ 1 ਵਜੇ ਤੇ ਦੁਪਹਿਰ ਨੂੰ ਘੱਟ ਤੋਂ ਘੱਟ 100-150 ਬੰਦਾ ਅਣਪਛਾਤਾ ਲੈ ਕੇ ਸਾਡੇ ਘਰਾਂ ਦੇ ਉੱਪਰ ਤੋੜ ਭੰਨ।
ਚਾਚੇ ਇੱਧਰ ਹੋ ਜਾ।
ਅਸੀਂ ਬਹੁਤ ਹੀ ਜ਼ਬਰਦਸਤ ਮੁਸ਼ਕਲ ਨਾਲ ਬਚਦੇ ਹਾਂ ਘਰ, ਉੱਪਰ ਛੱਤ ਤੇ ਚੜ੍ਹ ਜਾਂਦੇ ਆ।
ਪਿਆਰੋ, ਪੈਰ ਥੱਲੇ ਮੋਬਾਈਲ ਨਾ ਆ ਜਾ।
ਕੀ ਨਾਮ ਕੀ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਤੁਹਾਡੇ ਘਰ ਤੇ ਹਮਲਾ ਕੀਤਾ ਹੈਗਾ, ਤੋੜ ਭੰਨ?
ਅਜੀਤ ਸਿੰਘ, ਸਵਰਨ ਕੌਰ, ਸੰਦੀਪ ਸਿੰਘ, ਪ੍ਰਕਾਸ਼ ਸਿੰਘ, ਇੱਕ ਹੈਗਾ ਧਰਮਿੰਦਰ ਸਿੰਘ,
ਓ ਆਇਆ ਆਇਆ, ਓ ਅੱਗੋਂ ਦੇ ਆ ਜਾ।
ਹੂੰ।
ਉਹ ਇਸ ਟਾਈਮ ਦੁਬਈ ਦੇ ਵਿੱਚ ਹੈ। ਉਹਦੀ ਸ਼ਹਿ ਤੇ ਕੰਮ ਹੋਇਆ, ਜੋ ਵੀ ਉਹ ਕਰਵਾਇਆ ਉਹਨੇ ਹੀ ਕਰਵਾਇਆ। ਜਿਹੜਾ ਪ੍ਰਕਾਸ਼ ਸਿੰਘ ਹੈ, ਇਹ ਮੈਡੀਸਨ ਵੇਚ ਰਿਹਾ ਹੈ ਸ਼ੇਰਾਂ ਦੇ ਵਿੱਚ ਉਹਦੀ ਦੁਕਾਨ ਹੈ। ਜਿਹੜਾ ਸੰਦੀਪ ਸਿੰਘ ਹੈ, ਉਹ ਚਿੱਟੇ ਦਾ ਕੰਮ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਕਾਰੋਬਾਰਾਂ ਦਾ ਚੱਲ ਰਿਹਾ ਹੈ।
ਇਹ ਜਿਹੜੇ ਆ ਕੇ ਮੁੰਡੇ ਨੌਜਵਾਨ ਇੱਥੇ ਆ ਕੇ ਜਿਨ੍ਹਾਂ ਨੇ ਕੰਮ ਕੀਤਾ, ਕੀ ਲੱਗਦਾ ਸੀ ਉਹਨਾਂ ਨੇ ਕੋਈ ਨਸ਼ਾ ਕੀਤਾ ਹੋਇਆ ਜਾਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ।
ਹਾਂ।
ਉਹਨੇ ਸਾਡੇ ਸਮਾਨ ਦੇ ਕੁਝ ਨਹੀਂ ਛੱਡਿਆ ਸਰ। ਇੱਧਰ ਦਾਣੇ ਪਏ ਆ ਸਾਡੇ, ਦਾਣਿਆਂ ਤੱਕ ਵੀ ਨਹੀਂ ਛੱਡਿਆ ਜੀ, ਦਾਣੇ ਵੀ ਕੱਢ ਲਗਾਏ।
ਹੂੰ। ਅੱਛਾ, ਭੜੋਲੇ 'ਚ ਦਾਣੇ ਵੀ ਕੱਢ ਲਏ ਆ?
ਹਾਂਜੀ ਸਰ, ਸਾਰੇ ਦਾਣੇ ਬਿਲਕੁਲ ਖਾਲੀ ਆ ਜੀ, ਦਾਣੇ ਕੱਢ ਲਗਾਏ।
ਹੂੰ।
ਦੋ ਢੋਲ ਸਾਡੇ ਸਿਲੰਡਰ ਵਾਲੇ, ਦੋ ਢੋਲ ਚੱਕ ਲਗਾਏ, ਇੱਕ ਪੱਖਾ।
ਹਾਂ। ਹਾਂ।
ਸਾਡੇ ਪੇਟੀ ਦੇ ਵਿੱਚ ਪੇਮੈਂਟ ਪਈ ਸੀ, ਅਸੀਂ ਇੱਕ ਦਿਨ ਪਹਿਲਾਂ ਕਢਵਾ ਕੇ ਲਿਆਏ ਆ, ਉਹ ਵੀ ਅਸੀਂ ਮੌਕਾ ਦਿਖਾਵਾਂਗੇ ਜੀ।
ਅੱਛਾ। ਹੂੰ। ਕਿੰਨੇ ਪੈਸੇ ਆ? ਕੂਲਰ ਵੀ ਭੰਨਦਾ?
ਹਾਂਜੀ ਹਾਂਜੀ, ਸਾਰਾ ਜੀ ਤੋੜ ਭੰਨ ਹੋਈ ਪਿਆ। ਦੇਖੋ ਜੀ ਕੱਪੜਿਆਂ ਦਾ ਹਾਲ ਦੇਖੋ।
ਹੂੰ।
ਇਸ ਪੇਟੀ ਦੇ ਵਿੱਚ ਸਾਡੀ ਨਕਦੀ ਇੱਕ ਦਿਨ ਪਹਿਲਾਂ ਅਸੀਂ ਸ਼ੁੱਕਰਵਾਰ ਨੂੰ ਕਢਵਾ ਕੇ ਲਿਆਉਣੇ ਆ, ਇਹ ਤੇ ਪੇਟੀ ਦੇ ਵਿੱਚ ਪਈ ਆ।
ਅੱਛਾ।
ਅਸੀਂ ਸ਼ਨੀਵਾਰ ਨੂੰ ਨਕਦੀ ਦੇਣੀ ਸੀ ਜਿਹੜੇ ਘਰ ਨੂੰ, ਇਹ ਸਾਡੇ ਘਰੇ 1 ਵਜੇ ਹਮਲਾ ਕਰਾ ਦਿੰਦੇ ਆ।
ਹੂੰ। ਹੂੰ। ਹੂੰ।
ਅਸੀਂ ਨਕਦੀ ਉਹਨਾਂ ਨੂੰ ਸ਼ਾਮ ਨੂੰ ਦੇਣੀ ਸੀ 3 ਵਜੇ ਦੇ ਲਮਸਮ।
ਹੁਣ ਪੁਲਿਸ ਕੋਈ ਕਾਰਵਾਈ ਕਰ ਰਹੀ ਕਿ ਨਹੀਂ ਕਰ ਰਹੀ ਕੋਈ?
ਸਾਡੇ ਪੈਸੇ ਵੀ ਕੱਟ ਲੈ ਜਾਂਦੇ ਆ। ਪੁਲਿਸ ਪ੍ਰਸ਼ਾਸਨ ਸਾਡੇ ਨਾਲ ਕਾਰਵਾਈ ਕਰ ਰਿਹਾ ਹੈ।
ਹਾਂ।
ਬਾਕੀ ਸਾਡੇ ਨਾਲ ਧੱਕਾ ਬਹੁਤ ਜ਼ਿਆਦਾ ਹੋਇਆ। ਜੋ ਸਾਡੀ MLR ਸੀ ਉਹ ਅਸੀਂ ਦਾਖਲ ਕਰਾਇਆ, ਅਸੀਂ ਹਸਪੀਟਲ ਗਏ ਆ, ਸਾਨੂੰ ਕੱਲ੍ਹ ਉਹਨਾਂ ਕਹਿੰਦਾ ਤੁਹਾਡੀ MLR ਕੱਟੀ ਗਈ।
ਹਾਂ।
ਜਦ ਅੱਜ ਜਾਂਦੇ ਆ, ਉਹ ਕਹਿੰਦੇ ਤੁਸੀਂ ਤਾਂ ਆਏ ਇਲਾਜ ਵਾਸਤੇ ਜੇ।
ਅੱਛਾ,
ਸਾਡੇ ਕੋਈ ਕਾਰਵਾਈ ਨਹੀਂ ਉਹਨਾਂ ਕੀਤੀ, ਕੋਈ ਕੋਈ ਨਹੀਂ। ਉਹ ਕਹਿੰਦੇ ਤੁਸੀਂ ਇਲਾਜ ਵਾਸਤੇ ਆਏ, ਤੁਹਾਡੀ ਲੜਾਈ ਹੋਈ ਨਹੀਂ ਜੀ।
ਕੀ ਹੁਣ ਤੁਸੀਂ ਮੰਗ ਕਰਦੇ ਹੋ?
ਅਸੀਂ ਕਹਿੰਦੇ ਬਾਈ ਬੱਚਿਆਂ ਦਾ ਇਨਸਾਫ ਹੋਣਾ ਚਾਹੀਦਾ, ਇਹਨਾਂ ਦਾ ਪਿਤਾ ਹੈ ਨਹੀਂ ਸਿਰ ਤੇ, ਬਹੁਤ ਹੀ ਜ਼ਬਰਦਸਤੀ ਇਹਨਾਂ ਧੱਕਾ ਕਰਵਾਇਆ ਜੀ।
ਹੂੰ। ਹੂੰ। ਪਾਣੀ ਵਾਲੀ ਟੈਂਕੀ ਵੀ ਭੰਨਤੀ ਉੱਪਰ ਕਹਿੰਦੇ।
ਪਾਣੀ ਵਾਲੀ ਟੈਂਕੀ, ਟੂਟੀਆਂ ਤੱਕ ਕੁਛ ਨਹੀਂ ਛੱਡਿਆ ਸਰ।
ਅੱਛਾ। ਹੈ।
ਹਾਂਜੀ।
ਇਹ ਨਾ ਮੈਂ ਕਦੇ ਨਹੀਂ ਕਹਿੰਦਾ ਹੁੰਦਾ ਵੀਡੀਓ ਨੂੰ ਸ਼ੇਅਰ ਕਰੋ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ। ਤੇ ਆਹ ਵੇਖੋ ਕਿੰਨਾ ਨੁਕਸਾਨ ਕੀਤਾ, ਭੰਨ ਤੋੜ ਵੇਖੋ ਕਿੰਨੀ ਜ਼ਿਆਦਾ ਕੀਤੀ ਹੈ। ਫਰਿੱਜ ਦੀਆਂ ਦੱਸਦੇ ਵੀ ਅਜੇ ਤੱਕ ਕਿਸ਼ਤਾਂ ਵੀ ਨਹੀਂ ਲੱਥੀਆਂ। ਕਿਵੇਂ ਫਰਿੱਜ ਦੇ ਬਾਰੇ ਕਦੋਂ ਲੈਂਦੀ ਫਰਿੱਜ ਜਿਹੜੀ?
ਫਰਿੱਜ ਸਾਰਾ 2 ਮਹੀਨੇ ਹੋਏ ਆ ਲਮਜ਼ ਲਿਆਂਦੀ ਨੂੰ।
ਅੱਛਾ।
ਸਿਰਫ 2000 ਰੁਪਇਆ ਦੇ ਕੇ ਤੇ ਲਿਆਂਦੀ ਆ।
ਹਾਂ।
ਅਜੇ ਸਾਡੀਆਂ ਕਿਸ਼ਤਾਂ ਸਾਰੀਆਂ ਪਈਆਂ। ਅਸੀਂ ਉਹਨਾਂ ਨੂੰ ਜਾ ਕੇ ਕੀ ਕਵਾਂਗੇ ਕਿ ਅਸੀਂ ਕਿਸ਼ਤਾਂ ਤੁਹਾਨੂੰ ਨਹੀਂ ਦਿੰਦੇ?
ਹੂੰ।
ਉਹਨਾਂ ਦਾ ਕਿਸ਼ਤਾਂ ਲੈਣੀਆਂ।
ਹੂੰ।
ਇਹਦਾ ਹੁਣ ਜ਼ਿੰਮੇਵਾਰ ਜੋ ਵੀ ਆ, ਸੰਦੀਪ ਸਿੰਘ, ਪ੍ਰਕਾਸ਼ ਸਿੰਘ, ਅਜੀਤ ਸਿੰਘ, ਇਹ ਹੈਗੇ ਜ਼ਿੰਮੇਵਾਰ।
ਅੱਛਾ।
ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆ। ਇੱਧਰ ਸਾਡਾ ਸਾਰਾ ਸਮਾਨ ਪਿਆ।
ਹੂੰ। ਆ ਦੇਖੋ, ਇਹ ਬਹੁਤ ਨੁਕਸਾਨ ਕੀਤਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਤੁਹਾਨੂੰ ਦੂਜੇ ਘਰ ਵੀ ਜਾ ਕੇ ਦਿਖਾਉਣੇ ਆ। ਦੋ ਘਰਾਂ ਤੇ ਹਮਲਾ ਹੋਇਆ ਹੈ?
ਹਾਂਜੀ, ਦੋ ਘਰਾਂ ਦੇ।
ਅੱਛਾ।
ਇਹਨਾਂ ਬੱਚਿਆਂ ਨਾਲ ਲੜਾਈ ਹੋਈ ਸਾਡੇ ਉੱਤੇ, ਦੂਸਰੇ ਉਸ ਤੇ ਇਹਨਾਂ ਦੇ ਤਾਏ ਦੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ।
ਹੂੰ। ਹੂੰ।
ਉਹਦੇ ਘਰ ਤੇ ਤੋੜ ਭੰਨ, ਮੇਰੇ ਘਰ ਤੇ ਤੋੜ ਭੰਨ।
ਦੋ ਘਰਾਂ ਤੇ ਤੋੜ ਭੰਨ ਹੋਈ ਹੈ?
ਤਿੰਨ ਘਰਾਂ ਤੇ ਸਰ।
ਤਿੰਨ ਘਰਾਂ ਤੇ ਕਰਕੇ।
ਤਿੰਨ ਘਰਾਂ ਤੇ।
ਕਿੰਨੇ ਨੌਜਵਾਨ ਸੀਗੇ?
ਨੌ ਘੱਟ ਤੋਂ ਘੱਟ 100 150 ਦੇ ਹੈਗੇ ਸੀ ਅਣਪਛਾਤੇ ਜੀ।
ਅੱਛਾ, ਅਣਪਛਾਤੇ।
ਹਾਂਜੀ।